2020 ਦਾ ਇੱਕ ਪਰਚਾ ਸੀਗਾ, ਹੈ ਨਾ, ਉਸਕੇ ਹੀ ਇਹ ਕੰਪਲੇਨੈਂਟ ਤੇ ਉਸਦੇ ਹੀ ਇਹ ਅਕਿਊਜ਼ ਸੀਗੇ। ਉਹਨਾਂ ਦੇ ਵਿੱਚ ਮੇਂ ਹੀ ਕੋਈ ਟਸਲ ਹੋਈ ਹੈ, ਉਸ ਤੋਂ ਬਾਅਦ ਕੋਰਟ ਦੇ ਬਾਹਰ ਵਾਲੀ ਰੋਡ 'ਚ ਫਾਇਰਿੰਗ ਹੋਈ ਹੈ।
ਸਖਤੀ ਦਾ ਤਾਂ ਥੋੜ੍ਹਾ ਜਿਹਾ ਤਾਂ ਇੱਥੇ ਚਾਹੀਦਾ ਵਾ, ਲੇਕਿਨ ਇੰਨੀ ਸਖਤੀ ਨਹੀਂ ਹੈ, ਲੇਕਿਨ ਪੁਲਿਸ ਨੂੰ ਥੋੜ੍ਹਾ ਜਿਹਾ ਤਾਂ ਚਾਹੀਦਾ, ਕਿਉਂਕਿ ਇੱਥੇ ਸਭ ਤੋਂ ਵੱਧ ਮੇਰੇ ਹਿਸਾਬ ਨਾਲ ਪਬਲਿਕ ਲੁਧਿਆਣੇ ਦੀ ਜਾਂ Punjab ਦੀ ਇੱਥੇ ਆਉਂਦੀ ਹੈ। ਸਭ ਤੋਂ ਵੱਡੀ ਬਾਰ ਹੈ ਲੁਧਿਆਣੇ ਦੀ।
ਕੋਈ ਸਿਕਿਉਰਿਟੀ?
ਬਾਹਰ ਕੋਈ ਸਿਕਿਉਰਿਟੀ ਨਹੀਂ, ਔਨ ਰੋਡ ਕੋਈ ਸਿਕਿਉਰਿਟੀ ਨਹੀਂ।
ਲੁਧਿਆਣਾ ਦਾ ਕੋਰਟ ਕੰਪਲੈਕਸ ਜਿੱਥੇ ਆਏ ਦਿਨ ਸੁਰੱਖਿਆ ਦੇ ਵਿੱਚ ਰਹਿੰਦਾ। ਸੁਰੱਖਿਆ ਦਾ ਕਾਰਨ ਇਹ ਸੀ ਕਿ ਪਿਛਲੇ ਦਿਨੀ ਇੱਥੇ ਇੱਕ ਬੰਬ ਬਲਾਸਟ ਵੀ ਹੋਇਆ ਸੀ ਤੇ ਉਸ ਤੋਂ ਬਾਅਦ ਹੁਣ ਲੁਧਿਆਣਾ ਦੇ ਕੋਰਟ ਕੰਪਲੈਕਸ ਦੇ ਬਾਹਰ ਗੋਲੀਆਂ ਚੱਲੀਆਂ ਨੇ। ਗੋਲੀਆਂ ਤਾਬੜਤੋੜ ਚੱਲੀਆਂ ਨੇ, ਦੋ ਤੋਂ ਤਿੰਨ ਫਾਇਰ ਹੋਏ ਨੇ। ਫਾਇਰ ਆਪਸੀ ਫਾਇਰ ਦੱਸੇ ਜਾ ਰਹੇ ਨੇ ਕਿ ਕਿਸੇ ਗੱਲ ਨੂੰ ਲੈ ਕੇ ਅੰਦਰ ਕੋਰਟ ਦੇ ਵਿੱਚ ਜਿਹੜੇ ਦੋ ਧਿਰਾਂ ਸੀ, ਉਹ ਪਹਿਲਾਂ ਤਾਂ ਤਰੀਕ ਭੁਗਤਣ ਆਈਆਂ, ਅੰਦਰ ਕਿਸੇ ਗੱਲ ਨੂੰ ਲੈ ਕੇ ਬਹਿਸ ਹੋਈ ਹੈ ਤੇ ਉਸ ਤੋਂ ਬਾਅਦ ਬਾਹਰ ਜਿਹੜੀ ਹੈ ਗੋਲੀਆਂ ਚੱਲੀਆਂ ਨੇ, ਦੋ ਤੋਂ ਤਿੰਨ ਗੋਲੀਆਂ ਚੱਲੀਆਂ ਨੇ। ਤੁਹਾਨੂੰ ਦਿਖਾ ਦਈਏ, ਫੋਰੈਂਸਿਕ ਟੀਮਾਂ ਆ ਚੁੱਕੀਆਂ ਨੇ, ਪੁਲਿਸ ਦੇ ਆਲਾ ਅਧਿਕਾਰੀ ਮੌਕੇ ਤੇ ਮੌਜੂਦ ਨੇ। ਰਸਤਾ ਦਿਖਾ ਦਈਏ, ਪੂਰੇ ਦੋਨੋਂ ਤਰਫੋਂ ਬੰਦ ਕਰ ਦਿੱਤਾ ਗਿਆ। ਜਿਹੜਾ ਕੋਰਟ ਕੰਪਲੈਕਸ ਹੈ, ਸੁਰੱਖਿਆ ਦਾ ਸਭ ਤੋਂ ਵੱਡਾ ਘੇਰਾ ਦੱਸਿਆ ਜਾ ਰਿਹਾ ਸੀ ਪੁਲਿਸ ਵੱਲੋਂ ਕਿ ਇੱਥੇ ਲਾਇਆ ਗਿਆ, ਪਰ ਕਿਤੇ ਨਾ ਕਿਤੇ ਹੁਣ ਸੁਰੱਖਿਆ ਘੱਟ ਨਜ਼ਰ ਆਈ, ਕਿਉਂਕਿ ਵੈਪਨ ਕੋਰਟ ਦੇ ਵਿੱਚ ਕਿੱਦਾਂ ਗਏ, ਵੈਪਨ ਕਿਸ ਤਰੀਕੇ ਨਾਲ ਕੋਰਟ 'ਚ ਜਾਂਦੇ ਨੇ, ਕਿੱਦਾਂ ਕੋਰਟ 'ਚੋਂ ਬਾਹਰ ਆ ਕੇ ਗੋਲੀ ਚੱਲਦੀ ਹੈ ਇਸ ਜਗ੍ਹਾ ਤੇ, ਕਿਤੇ ਨਾ ਕਿਤੇ ਇਹ ਚੀਜ਼ ਦਾ ਜਾਂਚ ਦਾ ਵਿਸ਼ਾ ਹੈ, ਕਿਉਂਕਿ ਗੋਲੀ ਕੋਰਟ ਕੰਪਲੈਕਸ ਦੇ ਬਾਹਰ ਚੱਲਦੀ ਹੈ। ਲੁਧਿਆਣਾ ਦੇ ਕੋਰਟ ਕੰਪਲੈਕਸ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਦਈਏ, ਉੱਪਰ ਦੀਆਂ ਜਿਹੜੀਆਂ ਤਸਵੀਰਾਂ ਨੇ, ਪੂਰਾ ਕੋਰਟ ਕੰਪਲੈਕਸ 'ਚ ਹੜਕੰਪ ਮਚਿਆ ਹੋਇਆ ਹੈ, ਕਿਉਂਕਿ ਜਿਹੜੇ ਵਕੀਲ ਐਸੋਸੀਏਸ਼ਨ ਹੈ ਉਹਨਾਂ ਨੇ ਪਹਿਲਾਂ ਹੀ ਕਿਹਾ ਸੀਗਾ ਕਿ ਕੋਰਟ ਕੰਪਲੈਕਸ ਜਿਹੜੀ ਸੁਰੱਖਿਆ ਹੈ ਉਹ ਪੁਖਤਾ ਨਹੀਂ ਹੈਗੀ ਪੁਲਿਸ ਵੱਲੋਂ। ਕਿਤੇ ਨਾ ਕਿਤੇ ਤੁਹਾਨੂੰ ਤਸਵੀਰਾਂ ਦਿਖਾ ਰਹੇ, ਕੋਰਟ ਕੰਪਲੈਕਸ ਦੇ ਬਾਹਰ ਗੋਲੀਆਂ ਚੱਲੀਆਂ ਨੇ। ਜਿਹੜਾ ਬੈਕ ਸਾਈਡ ਵਾਲਾ ਗੇਟ ਹੈ, ਉੱਥੋਂ ਆਮ ਪਬਲਿਕ ਜਿੱਦਾਂ ਮਰਜ਼ੀ ਵੈਪਨ ਲੈ ਕੇ ਅੰਦਰ ਜਾਵੇ, ਕੋਈ ਸੁਰੱਖਿਆ ਨਹੀਂ ਹੈਗੀ ਇੱਥੇ। ਪੁਲਿਸ ਇਹ ਜ਼ਰੂਰ ਕਹਿ ਦਿੰਦੀ ਅਸੀਂ ਸੁਰੱਖਿਆ ਬਣਾਇਆ ਹੋਇਆ, ਪਰ ਹੁਣ ਦੋ ਤੋਂ ਤਿੰਨ ਗੋਲੀਆਂ ਚੱਲੀਆਂ ਨੇ, ਕ੍ਰੋਸ ਫਾਇਰਿੰਗ ਹੋਈ ਹੈ ਦੋਨੋਂ ਤਰਫੋਂ ਤੇ ਜਿਹੜੇ ਇੰਜਰਡ ਹੈ ਉਹਨਾਂ ਨੂੰ ਹਸਪੀਟਲ ਲੈ ਜਾਇਆ ਗਿਆ ਹੈ। ਤੇ ਪੁਲਿਸ ਫੋਰੈਂਸਿਕ ਟੀਮਾਂ ਦੇ ਨਾਲ ਜਾਂਚ ਕਰ ਰਹੀ ਹੈ, ਕਿਉਂਕਿ ਦੋ ਤੋਂ ਤਿੰਨ ਜਿਹੜੀਆਂ ਗੋਲੀਆਂ ਚੱਲੀਆਂ ਨੇ, ਉਸ ਤੋਂ ਬਾਅਦ ਲਗਾਤਾਰ ਸੁਰੱਖਿਆ ਘੇਰਾ ਜਿਹੜਾ ਕਿਹਾ ਜਾ ਰਿਹਾ ਸੀ ਅਸੀਂ ਕੋਰਟ ਕੰਪਲੈਕਸ ਦਾ ਵਧਾਇਆ ਹੋਇਆ ਹੈ ਤੇ ਪਰ ਕਿਤੇ ਨਾ ਕਿਤੇ ਸੁਰੱਖਿਆ ਨਾਕਾਮ ਨਜ਼ਰ ਆਈ। ਇੱਥੇ ਕੋਰਟ ਕੰਪਲੈਕਸ ਦੇ ਬਾਹਰ ਗੋਲੀਆਂ ਚੱਲੀਆਂ ਨੇ।
ਦੱਸ ਦਈਏ ਬੀਤੇ ਦਿਨੀ ਵੀ
ਸਾਨੂੰ ਖਬਰ ਆਈ ਸੀ ਕਿ ਕੋਰਟ ਤੋਂ ਬਾਹਰ 2 ਸੇ 3 ਰਾਉਂਡ ਚਲੇ ਹੈ ਤੇ ਨਾਲ ਨਾਲ ਤੇ ਪੁਲਿਸ ਇੱਥੇ ਪਹੁੰਚੀ।
ਜੀ ਜੀ ਜੀ
ਜਿਹੜੇ ਬੰਦੇ ਇੰਜਰਡ ਹੈ, ਸੰਭਾਲ ਕੇ ਸੰਭਾਲ ਕੇ।
ਜੀ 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 ਜੀ
ਜਿਹੜੇ ਦੋ ਬੰਦੇ ਹਮਨੇ ਉਸਮੇਂ ਰਾਉਂਡ ਆਫ ਵੀ ਕੀਤੇ ਹੈ, ਉਹ ਸਾਡੇ ਕੋਲ ਹੈਗੇ, ਅਭੀ ਪੁੱਛਗਿੱਛ ਚੱਲ ਰਹੀ ਹੈ। ਇਹ ਜਿਹੜਾ ਕੋਰਟ ਹੈ, ਕੋਰਟ ਦੇ ਪਿਛਲਾ ਗੇਟ ਹੈ, ਉਸ ਤੋਂ ਬਾਹਰ ਵਾਲੀ ਜਿਹੜੀ ਰੋਡ ਹੈ, ਉੱਥੇ ਇਹ ਖਬਰ ਆਈ ਸੀ ਕਿ ਫਾਇਰਿੰਗ ਹੋਈ ਹੈ। ਹੁਣੇ ਪੁਲਿਸ ਇੱਥੇ ਮੌਜੂਦ ਹੈ, ਤੁਸੀਂ ਖੁਦ ਵੀ ਇੱਥੇ ਹੀ ਹੋ, ਉਹ ਦੇਖ ਰਹੇ ਹੋ ਜੀ।
ਜੀ। ਤੇ ਮੈਮ, ਜਿਨ੍ਹਾਂ ਵੱਲੋਂ ਫਾਇਰ ਕੀਤੇ ਗਏ ਉਹ ਕੌਣ ਲੋਕ ਸੀਗੇ? ਕਿਸੇ ਗੈਂਗ ਨਾਲ ਸੰਬੰਧਿਤ ਹੈ?
ਜਿਹੜੀ
ਜੀ ਜੀ
ਪ੍ਰਾਈਮਾ ਫੇਸੀ ਸਾਨੂੰ ਪਤਾ ਚਲਾ ਹੈ, ਉਹ ਇੱਥੇ ਗਵਾਹੀ ਦੇਣ ਵਾਸਤੇ ਆਏ ਸੀਗੇ, ਹੈ ਨਾ।
ਜੀ
ਮਾਡਲ ਟਾਊਨ ਥਾਣੇ ਮੇ 2020 ਦਾ ਇੱਕ ਪਰਚਾ ਸੀਗਾ, ਉਸ ਤੇ ਹੀ ਉਹ ਉੱਥੇ ਕੰਪਲੇਨੈਂਟ ਤੇ ਮੁੱਦਈ ਸੀਗੇ।
ਜੀ
ਹੁਣ ਤੱਕ ਇਹੀ ਸੂਚਨਾ ਸਾਹਮਣੇ ਆਈ ਹੈ। उसमें से ਦੋ ਬੰਦੇ ਰਾਉਂਡ ਆਫ ਹੈ, ਜਿਹੜੇ ਬੰਦੇ ਇੰਜਰਡ ਹੋਏ ਹੈ ਉਹਨਾਂ ਨੂੰ ਵੀ ਹਸਪਤਾਲ ਪਹੁੰਚਾਇਆ ਗਿਆ ਹੈ।
ਤੇ ਮੈਮ, ਫਾਇਰ ਹੋਏ ਕਿੰਨੇ ਆ?
ਇਹ ਅਭੀ ਆਪਾਂ ਪਤਾ ਕਰ ਰਹੇ ਹਾਂ। ਤੁਸੀਂ ਦੇਖ ਰਹੇ ਹੋ, ਸਾਡੀ ਟੀਮ ਵੀ ਇੱਥੇ ਆ ਚੁੱਕੀ, ਫੋਰੈਂਸਿਕ ਟੀਮ ਵੀ ਮੌਜੂਦ ਹੈ। अभी जो सुनने में आया, 2 से 3 राउंड फायर हुए। We are checking all the other proofs.
Ma'am, ਕਹਿੰਦੇ ਕਿ cross
नहीं जी, बिल्कुल नहीं, अभी तो ये कोई भी बात सामने नहीं आई। जैसा मैंने ਤੁਹਾਨੂੰ ਕਿਹਾ,
ਮੈਮ, ਕ੍ਰੋਸ ਫਾਇਰਿੰਗ ਹੋਈ ਹੈ ਮੈਮ ਇਹ?
हाँ, जैसे मैंने ਤੁਹਾਨੂੰ ਕਿਹਾ ਕਿ ਮਾਡਲ ਟਾਊਨ में 2020 ਦਾ ਇੱਕ ਪਰਚਾ ਸੀਗਾ, ਹੈ ਨਾ, ਉਸਕੇ ਹੀ ਇਹ ਕੰਪਲੇਨੈਂਟ ਤੇ ਉਸਦੇ ਹੀ ਇਹ ਅਕਿਊਜ਼ ਸੀਗੇ।
ਜੀ
ਉਹਨਾਂ ਦੇ बीच में ਹੀ ਕੋਈ ਟਸਲ ਹੋਈ ਹੈ, ਉਸ ਤੋਂ ਬਾਅਦ ਕੋਰਟ ਦੇ ਬਾਹਰ ਵਾਲੀ ਰੋਡ 'ਚ ਫਾਇਰਿੰਗ ਹੋਈ ਹੈ।
ਜੀ।
ਇਹ ਗੈਂਗ ਵਾਰ ਜਾਂ ਕੁਝ ਐਸੀ ਕੋਈ ਵੀ ਸੂਚਨਾ ਨਹੀਂ ਹੈ ਤੇ ਕਾਈਂਡਲੀ, ਹੈ ਨਾ, ਜੋ ਜਿਹੜਾ ਕੇਸ ਹੈ ਉਹ ਮੈਂ ਤੁਹਾਨੂੰ ਦੱਸ ਰਹੀ ਹਾਂ।
ਮੈਮ, ਉਹ ਵੀ ਗੋਲੀਆਂ ਚੱਲਣ ਦਾ ਪਰਚਾ ਸੀਗਾ ਜਿਹੜਾ ਪਹਿਲਾਂ ਹੋਇਆ?
ਨਹੀਂ ਜੀ, 452 'ਚ ਪਰਚਾ ਸੀਗਾ ਜੀ, 452 IPC में ਪਰਚਾ ਸੀਗਾ।
ਜੀ
ऐसा कोई गैंग वॉर या कोई भी ऐसी कुछ नहीं थी उसमें।
ਜੀ। ਤੇ ਮੈਮ, ਦੋਨਾਂ ਦੇ ਗੋਲੀਆਂ ਲੱਗੀਆਂ ਕਿੱਥੇ ਆ ਮੈਮ? ਇੱਕ ਤੇ ਤਾਂ ਹੱਥ ਤੇ ਲੱਗੀ, ਦੂਜੇ ਬੰਦੇ ਦੇ ਕਿੱਥੇ ਲੱਗੀ?
देखिए, जहाँ पे जब ਪੁਲਿਸ ਆਈ ਹੈ ਤੇ ਸਾਨੂੰ ਇਹੀ ਪਤਾ ਚੱਲਿਆ ਹੈ ਕਿ ਉਹਨਾਂ ਨੂੰ ਉਹਨਾਂ ਦੇ ਹੀ ਜਿਹੜੇ ਬੰਦੇ ਸੀਗੇ ਉਹ ਹਸਪਤਾਲ ਲੈ ਕੇ ਗਏ ਹੈ। ਉੱਥੇ ਵੀ ਸਾਡੀ ਇੱਕ ਟੀਮ ਗਈ ਹੈ, ਸਾਡੀ ਟੀਮ ਬਾਕੀ ਵੀ ਵੈਰੀਫਿਕੇਸ਼ਨ ਕਰ ਰਹੀ ਹੈ।
ਜੀ।
ਹੁਣੇ ਆਪਾਂ ਸਪੌਟ 'ਚ ਵੀ ਮੌਜੂਦ ਹੈ ਤੇ ਉਹ ਸਾਰੀ ਵੈਰੀਫਿਕੇਸ਼ਨ ਚੱਲ ਰਹੀ ਹੈ, ਉਸ ਤੋਂ ਬਾਅਦ ਹੀ ਤੁਹਾਨੂੰ ਦੱਸ ਪਾਏਂਗੇ।
ਮੈਮ, ਕਿਤੇ ਨਾ ਕਿਤੇ ਜੇ ਪੁਲਿਸ ਦੇਖੀਏ ਕਿ ਕਚਹਿਰੀ ਦੀ ਬੈਕ ਸਾਈਡ ਸੀਪੀ ਆਫਿਸ ਵੀ ਉੱਥੇ ਹੈ, ਡੀਸੀ ਆਫਿਸ ਵੀ ਉੱਥੇ ਹੈ, ਤੇ ਕਿਵੇਂ ਇਹ ਕੁਤਾਹੀ ਵਰਤੀ ਗਈ ਤੇ ਕਿਤੇ ਨਾ ਕਿਤੇ ਤਾਂ
ਨਹੀਂ ਜੀ, ਦੇਖੀਏ, ਇਹ ਤੇ ਤੁਸੀਂ ਜਹਾਂ ਖੜੇ ਹੋ, ਤੁਸੀਂ ਖੁਦ ਹੀ ਦੇਖ ਰਹੇ ਹੋ ਕਿ ਇਹ ਰੋਡ ਹੈ, ਹੈ ਨਾ, ਕੋਰਟ ਦੇ ਪਿੱਛੇ ਵਾਲੀ ਰੋਡ ਹੈ।
ਜੀ
ਕੋਰਟ ਦੇ ਅੰਦਰ ਸਾਰੀ ਸਾਰੀ ਹਮਾਰੀ ਜਿਹੜੀ ਵੀ ਸਿਕਿਉਰਿਟੀ ਥੀ, ਉਹ ਪ੍ਰਬੰਧਾ, ਉਹ ਇੰਤਜ਼ਾਮ ਵੀ ਸੀਗੇ, ਸਾਰਾ ਸਾਰਾ ਕੁਝ ਸੀਗਾ। ਇਹ ਤੇ ਕੋਰਟ ਦੇ ਬਾਹਰ ਚਲੀ ਹੈ ਤੇ ਬਾਹਰ ਵਾਲੀ ਰੋਡ 'ਚ ਚਲੀ ਹੈ। ਫਿਰ ਵੀ ਆਪਾਂ ਦੇਖ ਰਹੇ ਕਿਸ ਤਰ੍ਹਾਂ ਸੇ ਆਪਾਂ ਇਸ ਨੂੰ ਔਰ ਮਜ਼ਬੂਤ ਕਰ ਸਕਦੇ ਹਾਂ।
ਮੈਮ, ਸਾਰੇ ਰਸਤੇ ਬੰਦ ਕਰ ਦਿੱਤੇ ਗਏ ਸੀਗੇ ਪ੍ਰੋਪਰ।
ਸਰ ਜੀ, ਉਹ ਕੋਰਟ ਕੇ ਅੰਦਰ ਬੰਬ ਬਲਾਸਟ ਹੋਇਆ ਸੀ। ਹੁਣ ਤਾਂ ਤੁਸੀਂ ਰੋਡ ਤੇ ਬਾਹਰ ਹੀ ਖੜੇ ਹੋ, ਆਪਾਂ ਕੋਰਟ ਦੇ ਪ੍ਰਮਾਈਸਸ ਦੇ ਬਾਹਰ ਖੜੇ ਹੈ, ਉਹੀ ਤੁਹਾਨੂੰ ਦੱਸ ਰਹੇ ਹੈ। ਨਹੀਂ ਸਰ ਜੀ, ਦੇਖੋ, ਇਹ ਅਗਰ ਰਸਤਾ ਹੀ ਨਹੀਂ ਖੁੱਲਾ ਹੁੰਦਾ ਤਾਂ ਮੀਡੀਆ ਇੱਥੇ ਕਿੱਦਾਂ ਖੜੀ ਰਹਿੰਦੀ? ਇਹ ਤੇ ਆਨੇ ਜਾਣੇ ਦਾ ਰਸਤਾ ਹੈ।
ਅਸੀਂ ਬਾਹਰੋਂ ਆਏ ਨਾ ਸੀ ਮੈਮ, ਕੋਰਟ ਦੇ
ਬੰਦੋਂ
ਮੈਮ ਕਹਿੰਦੇ
ਉੱਤੋਂ ਆਏ ਨਾ ਸੀ।
ਦੀ ਆਪਾਂ ਉਹ ਨਹੀਂ ਕਰਦੇ। ਇਹ ਰਸਤਾ ਖੁੱਲਾ ਹੁਆ ਸੀਗਾ, ਉਹ ਬੰਦੇ ਕੋਰਟ ਜਾ ਰਹੇ ਸੀਗੇ, ਕੋਰਟ ਤੋਂ ਬਾਹਰ ਸੀਗੇ।
ਕਿੰਨੇ ਲੋਕ ਜਿਹੜੇ ਜ਼ਖਮੀ ਹੋਏ ਆ ਸਰ?
ਫਿਲਹਾਲ ਜਿਹੜੀ ਗੱਲ ਸਾਹਮਣੇ ਆਈ ਹੈ, ਸਾਡੇ ਕੋਲ ਦੋ ਬੰਦਿਆਂ ਦਾ ਸਾਹਮਣੇ ਆਇਆ ਜ਼ਖਮੀ ਹੋਣ ਦਾ।
ਹਾਂਜੀ।
ਹਾਲੇ ਅੱਗੇ ਜਿੱਦਾਂ ਵੀ ਗੱਲ ਆਏਗੀ, ਆਪਾਂ ਤਸਦੀਕ ਕਰ ਰਹੇ ਨੇ। ਤੁਹਾਨੂੰ ਹੁਣੇ ਦੀ ਗੱਲ ਹੈਗੀ, ਆਪਾਂ ਤਸਦੀਕ ਕਰਕੇ ਦੱਸ ਦਿੰਦੇ ਹਾਂ।
ਕੋਈ ਬੰਦਾ ਹਿਰਾਸਤ 'ਚ ਲਿਆ ਗਿਆ ਕਿ ਨਹੀਂ ਲਿਆ ਗਿਆ ਸਰ? ਬਸ ਇੰਨਾ।
ਦੋ ਬੰਦੇ ਅਸੀਂ ਫੜੇ ਹੋਏ ਨੇ, ਉਹਨਾਂ ਦੀ ਅਸੀਂ ਪੁੱਛਗਿੱਛ ਕਰ ਰਹੇ ਹਾਂ।
ਦੋ ਬੰਦੇ ਫੜੇ ਗਏ ਨੇ, ਪੁੱਛਗਿੱਛ ਕਰ ਰਹੇ ਆ।
ਸਰ, ਕ੍ਰੋਸ ਫਾਇਰਿੰਗ ਹੈ ਸਰ ਆਪਸ?
ਹਾਂਜੀ।
ਕਿੰਨੇ ਲੋਕ ਸੀ ਸਰ, ਹਜੇ ਤੱਕ ਪਤਾ ਲੱਗ ਸਕਿਆ ਵੀ ਕਿੰਨੇ ਕੁ ਲੋਕ ਸੀ ਜਿਹੜੇ ਭਿੜੇ ਨੇ ਆਪਸ ਦੇ ਵਿੱਚ?
ਦੇਖੋ, ਹੁਣ ਅਸੀਂ ਜਿਹੜੇ ਬੰਦੇ ਫੜੇ ਨੇ, ਉਹ ਕਹਿੰਦੇ ਸਾਡੇ ਵੱਲੋਂ ਤਿੰਨ ਚਾਰ ਬੰਦੇ ਆਏ ਸੀਗੇ, ਸਾਹਮਣੇ ਤੋਂ ਜ਼ਿਆਦਾ ਬੰਦੇ ਆਏ ਸੀਗੇ, ਲੇਕਿਨ ਉਹ ਹਾਲੇ ਤਸਦੀਕ ਕਰਨਾ ਬਾਕੀ ਹੈ।
ਤੇ ਸਰ, ਇਹ ਕੇਸ ਕਿਹੜਾ ਸੀਗਾ ਸਰ? ਕਹਿੰਦੇ ਕੋਈ ਤਰੀਕ ਭੁਗਤਣ ਆਏ ਸੀਗੇ।
ਇਹ ਮਾਡਲ ਟਾਊਨ ਥਾਣੇ ਦਾ ਇੱਕ ਕੇਸ ਸੀਗਾ, ਉਹਦੇ ਵਿੱਚ ਜਿਹੜੀ ਮੁਦਈ ਪਾਰਟੀ ਸੀ, ਉਹਨਾਂ ਦਾ ਅੱਜ ਐਵੀਡੈਂਸ ਸੀਗਾ ਇਹ ਸੀ।
ਸਰ, ਕਿਹੜੀ ਗਨ ਤੋਂ ਜਿਹੜਾ ਫਾਇਰ ਕੀਤਾ, ਪਤਾ ਲੱਗਿਆ?
ਇਹ ਦੇਖੋ, ਹਾਲੇ ਬੇਸਿਕਲੀ ਜਿਹੜੀ ਐਗਜ਼ੈਕਟ ਗੱਲ ਤਾਂ ਸਾਹਮਣੇ ਨਹੀਂ ਆਈ ਹੈ। ਜਿਹੜੇ ਅਸੀਂ ਦੋ ਬੰਦੇ ਫੜੇ ਨੇ, ਉਹਨਾਂ ਨੇ ਇਹ ਹੈ ਕਿ ਜੇ ਮੁਦਈ ਪਾਰਟੀ ਦੇ ਐਵੀਡੈਂਸ ਸੀ ਤੇ ਮੁਦਈ ਤੇ ਜਿਹੜੇ ਦੋਸ਼ੀ ਪਾਰਟੀ ਸੀਗੇ, ਉਹਨਾਂ ਦੇ ਵਿੱਚ ਕਿਸੇ ਚੀਜ਼ ਨੂੰ ਲੈ ਕੇ ਬਹਿਸ ਬਸਾਈ ਹੋ ਗਈ, ਉਸ ਤੋਂ ਬਾਅਦ ਫਿਰ ਆ ਗੱਲ।
ਮਤਲਬ ਸਰ, ਜਿਹੜਾ ਕੇਸ ਸੀ ਉਹਦਾ ਬਿਆਨ ਦੇਣ ਆਇਆ ਸੀ ਉਹ ਮੁਦਈ ਪਾਰਟੀ ਸੀ।
ਖੋਲ ਕਿੰਨੇ ਬਰਾਮਦ ਹੋਏ ਜੀ?
ਅਸੀਂ ਬਰਾਮਦ ਕਰ ਰਹੇ ਨੇ ਜੀ, ਅਸੀਂ ਬਰਾਮਦ ਕਰ ਰਹੇ ਨੇ।
ਸਰ, ਜਿਨ੍ਹਾਂ ਦੇ ਗੋਲੀ ਚੱਲੀ ਉਹਨਾਂ ਦੇ ਨਾਮ ਪਤਾ ਲੱਗੇ ਕਿ ਨਾਮ ਕੀ ਹੈ?
ਨਾਮ ਮੈਂ ਫਿਲਹਾਲ ਅਸੀਂ ਪੁੱਛਗਿੱਛ ਕਰ ਰਹੇ ਨੇ, ਜੇ ਕੋਈ ਗੱਲ ਸਾਹਮਣੇ ਆਏਗੀ ਤੁਹਾਨੂੰ ਪਤਾ ਲੱਗ ਜਾਏਗਾ।
ਸੀਰੀਅਸ ਇੰਜਰਡ ਆ ਜਾਂ ਘੱਟ ਜ਼ਖਮੀ ਹੋਏ ਨੇ ਸਰ?
ਜ਼ਖਮੀ ਹੋਏ।
ਜ਼ਖਮੀ ਹੋਏ।
ਹਾਂ, ਬੰਦੇ ਇੱਥੇ ਹੈਗੇ ਆ, ਅਸੀਂ ਤਸਦੀਕ ਕਰ ਰਹੇ ਨੇ।
ਸਰ, ਗੋਲੀ ਲੱਗੀ ਕਿੱਥੇ ਹੈ ਸਰ? ਕਿਹੜੀ ਜਗ੍ਹਾ ਤੇ ਗੋਲੀ ਲੱਗੀ?
ਅਸੀਂ ਤਸਦੀਕ ਕਰ ਰਹੇ ਨੇ, ਤਸਦੀਕ।
ਤੁਸੀਂ ਦੇਖ ਲਿਆ ਕਿ ਜਿਸ ਤਰੀਕੇ ਦੇ ਨਾਲ ਜੁਆਇੰਟ ਸੀਪੀ ਲੁਧਿਆਣਾ ਸੌਮਿਆ ਮਿਸ਼ਰਾ ਨੇ ਦਿੱਤੀ ਜਾਣਕਾਰੀ ਹੈ ਕਿ ਜਿਹੜੀ ਆਪਸੀ ਰੰਜਿਸ਼ ਦੇ ਕਾਰਨ ਗੋਲੀਆਂ ਚੱਲੀਆਂ ਨੇ, ਕੋਈ ਇੱਥੇ ਗੈਂਗਵਾਰ ਨਹੀਂ ਹੋਈ। 452 ਦਾ ਇੱਕ ਮਾਡਲ ਟਾਊਨ ਥਾਣੇ ਦੇ ਵਿੱਚ ਜਿਹੜਾ ਪਰਚਾ ਸੀਗਾ, ਉਸ ਤੋਂ ਬਾਅਦ ਇਹ ਇੱਕ ਅਕਿਊਜ਼ ਸੀਗਾ ਤੇ ਦੂਸਰਾ ਜਿਹੜਾ ਗਵਾਹ ਸੀਗਾ, ਉਹ ਗਵਾਹੀ ਨਾ ਦੇਣ ਲਈ ਜਿਹੜੀ ਆ ਕਿਆ ਉਸ ਨੂੰ ਲੈ ਕੇ ਕੋਈ ਬਹਿਸ ਹੋਈ ਹੈ ਬਾਹਰ ਤੇ ਬਹਿਸ ਤੋਂ ਬਾਅਦ ਜਿਹੜੀ ਗੋਲੀ ਚੱਲੀ ਹੈ। ਦੱਸ ਦਈਏ ਕਿ ਗੋਲੀ ਕੋਰਟ ਕੰਪਲੈਕਸ ਦੇ ਬੈਕ ਸਾਈਡ ਤੇ ਚੱਲੀ ਹੈ ਤੇ ਹੁਣ ਸਾਰਾ ਰਸਤਾ ਬਲੌਕ ਕੀਤਾ ਗਿਆ ਹੈ। ਕਿਤੇ ਨਾ ਕਿਤੇ ਪੁਲਿਸ ਵੀ ਸਵਾਲਾਂ ਦੇ ਘੇਰੇ 'ਚ ਹੈ ਕਿ ਕਿਸ ਤਰੀਕੇ ਦੇ ਨਾਲ ਵੈਪਨ ਉਹ ਕੈਰੀ ਕਰ ਰਹੇ ਸੀਗੇ, ਜੇ ਅੰਦਰ ਵੀ ਵੈਪਨ ਗਿਆ ਕਿਸ ਤਰੀਕੇ ਦੇ ਨਾਲ ਗਿਆ, ਜੇ ਅੰਦਰ ਕੋਈ ਵੈਪਨ ਨਹੀਂ ਵੀ ਗਿਆ ਪਰ ਬੈਕ ਸਾਈਡ ਵਾਲਾ ਹਾਈ ਜਿਹੜਾ ਗੱਲ ਕੀਤੀ ਜਾਵੇ ਜਿਹੜੀ ਵਧੀਆ ਜੇ ਗੱਲ ਕੀਤੀ ਜਾਵੇ ਇਸ ਏਰੀਏ ਨੂੰ ਕੋਰਟ ਕੰਪਲੈਕਸ ਹੋਣ ਦੇ ਨਾਲ ਹਾਈ ਸਿਕਿਉਰਿਟੀ ਵਾਲਾ ਏਰੀਆ, ਪਰ ਕਿਤੇ ਨਾ ਕਿਤੇ ਹਾਈ ਸਿਕਿਉਰਿਟੀ ਇੱਥੇ ਲੈਪਸ ਨਜ਼ਰ ਆਏ ਨੇ। ਤੁਹਾਨੂੰ ਦਿਖਾ ਦਈਏ ਤਸਵੀਰਾਂ ਲੁਧਿਆਣਾ ਦੇ ਕੋਰਟ ਕੰਪਲੈਕਸ ਦੇ ਬੈਕ ਸਾਈਡ ਦੀਆਂ, ਜਿਸ ਤਰੀਕੇ ਦੇ ਨਾਲ ਹੁਣ ਵਕੀਲ ਜਿਹੜੇ ਨੇ ਉਹ ਆਪਣੇ ਚੈਂਬਰਾਂ ਤੋਂ ਬਾਹਰ ਆਏ ਨੇ ਗੋਲੀ ਚੱਲਣ ਤੋਂ ਬਾਅਦ। ਲਗਾਤਾਰ ਦੂਸਰੀ ਵਾਰ ਜਿਹੜੀ ਇੱਥੇ ਸਿਕਿਉਰਿਟੀ ਲੈਪਸ ਹੋਈ ਹੈ।
ਹੈਲੋ। ਨਹੀਂ
ਤੇ ਸਾਡੇ ਨਾਲ ਐਡਵੋਕੇਟ ਸਾਹਿਬ ਮੌਜੂਦ, ਕਿਸ ਤਰੀਕੇ ਦੇ ਨਾਲ ਦੇਖਦੇ ਹੋ ਹਾਈ ਸਿਕਿਉਰਿਟੀ ਏਰੀਆ, ਪੁਲਿਸ ਦਾਅਵਾ ਕਰ ਦਿੰਦੀ ਹੈ ਕਿ ਅਸੀਂ ਕੋਰਟ ਕੰਪਲੈਕਸ ਨੂੰ ਸੁਰੱਖਿਆ ਕਰਤਾ, ਪਹਿਲਾਂ ਬੰਬ ਬਲਾਸਟ, ਹੁਣ ਇੱਥੇ ਗੋਲੀ ਚੱਲ ਗਈ।
ਦੇਖੋ, ਪੁਲਿਸ ਦੀ ਇੰਨੀ ਜ਼ਿਆਦਾ ਸਖਤੀ ਦਾ ਤਾਂ ਥੋੜ੍ਹਾ ਜਿਹਾ ਤਾਂ ਇੱਥੇ ਚਾਹੀਦਾ ਵਾ, ਲੇਕਿਨ ਇੰਨੀ ਸਖਤੀ ਨਹੀਂ ਹੈ, ਲੇਕਿਨ ਪੁਲਿਸ ਨੂੰ ਥੋੜ੍ਹਾ ਜਿਹਾ ਤਾਂ ਚਾਹੀਦਾ ਕਿਉਂਕਿ ਇੱਥੇ ਸਭ ਤੋਂ ਵੱਧ ਮੇਰੇ ਹਿਸਾਬ ਨਾਲ ਪਬਲਿਕ ਲੁਧਿਆਣੇ ਦੀ ਜਾਂ Punjab ਦੀ ਇੱਥੇ ਆਉਂਦੀ ਹੈ, ਸਭ ਤੋਂ ਵੱਡੀ ਬਾਰ ਹੈ ਲੁਧਿਆਣੇ ਦੀ।
ਸੋ ਪੁਲਿਸ ਦੀ ਹਾਈ ਸਿਕਿਉਰਿਟੀ ਤਾਂ ਇੱਥੇ ਲੁਧਿਆਣੇ ਬਣਦੀ ਹੈ, ਕਿਉਂਕਿ ਬੰਬ ਬਲਾਸਟ ਵੀ ਪਿੱਛੇ ਹੋਇਆ ਵਾ ਐਂਡ ਅਦਰਵਾਈਜ਼ ਵੀ ਲੜਾਈਆਂ ਝਗੜੇ ਛੋਟੇ ਛੋਟੇ ਮਾਮਲੇ ਥੋੜ੍ਹੇ ਥੋੜ੍ਹੇ ਹੁੰਦੇ ਹੀ ਰਹਿੰਦੇ ਆ ਰੈਗੂਲਰ।
ਮੰਨਦੇ ਹੋ ਸਿਕਿਉਰਿਟੀ ਲੈਪਸ ਹੈਗਾ ਪੁਲਿਸ ਦਾ ਇੱਥੇ?
ਥੋੜ੍ਹਾ ਬਹੁਤ ਪੁਲਿਸ ਵੱਲੋਂ ਥੋੜ੍ਹੀ ਬਹੁਤ ਕੁਤਾਹੀ ਹੈ ਇਸ ਬਾਰੇ।
ਵੈਪਨ ਲੱਗਦਾ ਕਿ ਅੰਦਰ ਗਿਆ ਹੋਊਗਾ, ਕਿਉਂਕਿ ਵੈਪਨ ਜਦ ਦਬ ਚ ਲੱਗਿਆ ਹੋਇਆ ਕੋਰਟ ਦੇ ਵਿੱਚ।
ਜੋ ਅਸੀਂ ਉੱਪਰੋਂ ਦੇਖਿਆ ਹੈ ਤਾਂ ਉਹ ਲੜਾਈ ਸਾਡੇ ਅਕੋਰਡਿੰਗ ਤਾਂ ਬਾਹਰ ਹੀ ਹੋਈ ਹੈ, ਅੰਦਰ ਕੋਈ ਲੜਾਈ ਨਹੀਂ ਹੋਈ। ਗੋਲੀਆਂ ਜਿਹੜੀਆਂ ਨੇ, ਫਾਇਰ ਆਰਮ ਜਿਹੜੀ ਹੋਈ ਹੈ, ਇੱਥੇ ਬਾਹਰ ਹੋਈ ਹੈ।
ਤੇ ਹੁਣ ਕਿਵੇਂ ਦੇ ਦਿਓ ਪੁਲਿਸ ਨੂੰ ਸਿਕਿਉਰਿਟੀ, ਕਿਉਂਕਿ ਆਹ ਗੇਟ ਹੈ, ਇੱਥੋਂ ਕੋਈ ਵੀ ਆਮ ਬੰਦਾ ਜਿੱਦਾਂ ਮਰਜ਼ੀ ਜਾਵੇ।
ਜਾ ਸਕਦਾ ਜੀ, ਲੇਕਿਨ ਐਂਟਰੀ ਦੇ ਉੱਤੇ ਅੱਗੇ ਇਹਨਾਂ ਦੇ ਸਾਰੇ ਸਿਕਿਉਰਿਟੀ ਲੱਗੀ ਹੋਈ ਹੈ, ਜਿਹੜੀ ਜੋ ਵੀ ਇਹਨਾਂ ਦੇ ਗੇਟ ਨੇ, ਡੋਰ ਨੇ, ਫਾਇਰ ਚੈੱਕ ਡੋਰ ਨੇ, ਸਾਰੇ ਲੱਗੇ ਹੋਏ ਆ। ਲੜਾਈ ਬਾਹਰ ਹੋਈ ਹੈ।
ਪਰ ਬਾਹਰ ਦਾ ਕੋਈ ਸਿਕਿਉਰਿਟੀ
ਬਾਹਰ ਕੋਈ ਸਿਕਿਉਰਿਟੀ ਨਹੀਂ ਹੈ, ਔਨ ਰੋਡ ਕੋਈ ਸਿਕਿਉਰਿਟੀ ਨਹੀਂ ਹੈ।
ਤੇ ਤੁਸੀਂ ਦੇਖ ਸਕਦੇ ਹੋ, ਐਡਵੋਕੇਟ ਸੀਗੇ ਸਾਡੇ ਨਾਲ ਲੁਧਿਆਣਾ ਤੋਂ, ਤੇ ਉਹਨਾਂ ਨੇ ਕਿਹਾ ਰੋਡ ਤੇ ਕੋਈ ਸਿਕਿਉਰਿਟੀ ਨਹੀਂ ਹੈਗੀ, ਪਰ ਸਿਕਿਉਰਿਟੀ ਹੋਣੀ ਜ਼ਰੂਰੀ।